ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ Gharelu Vlog ਵਿੱਚ। ਤੇ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕਿ ਜਿਹੜੇ ਕਿ ਆਪਣੇ ਐਨਕਾਂ ਦੇ ਕਵਰ ਹੁੰਦੇ ਆ, ਆਪਣੇ ਫਾਲਤੂ ਵਿੱਚ ਪਏ ਰਹਿੰਦੇ ਨੇਗੇ ਤੇ ਆਪਣੇ ਕਿਸੇ ਕੰਮ ਨਹੀਂ ਆਉਂਦੇ, ਕਈ ਵਾਰ ਆਪਣੇ ਕਾਫੀ ਸਾਰੇ ਇਕੱਠੇ ਹੋ ਜਾਂਦੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇੱਕ ਵਧੀਆ ਇਹਨਾਂ ਨੂੰ ਕਿਵੇਂ ਆਪਾਂ ਆਪਣੀ ਵਰਤੋਂ ਵਿੱਚ ਲਿਆ ਸਕਦੇ ਆਂਗੇ। ਆਪਾਂ ਕੀ ਲੈਣਾ, ਜਿਵੇਂ ਦੇਖੋ ਐਵੇਂ ਦੀ ਨਾ ਫੋਮ, ਜਾਂ ਆਪਾਂ ਨਵੀਆਂ ਸ਼ਰਟਾਂ ਲੈ ਕੇ ਆਉਂਦੇ ਹਾਂ ਜਾਂ ਆਪਣੇ ਘਰੇ ਵੈਸੇ ਵੀ ਪਈ ਹੁੰਦੀ ਹੈ, ਤਾਂ ਇਹ ਮੈਂ ਤੁਹਾਨੂੰ ਦੱਸਦੀ ਹਾਂ ਜੀ ਆਪਾਂ ਇਹਨੂੰ ਕਿਵੇਂ ਵਰਤੋਂ ਵਿੱਚ ਲਿਆ ਸਕਦੇ ਆਂਗੇ। ਦੇਖੋ, ਆਪਾਂ ਕੀ ਕਰਨਾ, ਜਿਹੜਾ ਕਿ ਆਪਣੇ ਇਹਦੇ ਵਿੱਚ ਫਿੱਟ ਆ ਜੇ। ਸਾਈਡਾਂ ਤੋਂ ਇਹਨੂੰ ਥੋੜ੍ਹੀ ਜਿਹੀ ਗੋਲਾਈ ਦੇ ਦਾਂਗੇ। ਇਹ ਆਪਾਂ ਵਧੀਆ ਇਹਨੂੰ ਵਰਤ ਸਕਦੇ ਆਂਗੇ। ਆਪਣੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਆਪਣੇ ਇਹਦੇ ਵਿੱਚ ਸਮਝ ਜਾਂਦੀਆਂ ਨੇਗੀਆਂ। ਤੁਸੀਂ ਦੇਖੋ, ਆਪਾਂ ਇਸ ਤਰ੍ਹਾਂ ਕ ਲੈਣਾ, ਇਹਦੇ ਵਿੱਚ ਆਪਾਂ ਐਵੇਂ ਫਿੱਟ ਕਰ ਦੇਣਾ ਚੰਗੀ ਤਰ੍ਹਾਂ। ਜਿਵੇਂ ਆਪਾਂ ਇਹਦੇ ਨਾਪ ਦਾ ਕੱਟ ਲੈਤਾ ਤੇ ਆਪਾਂ ਨਾ ਇਹਦੇ ਵਿੱਚ ਵਿੱਚ ਕਿਤੇ ਕਿਤੇ ਟੱਕ ਲਾ ਦੇਣੇ ਨੇਗੇ ਇਸ ਤਰ੍ਹਾਂ ਛੋਟੇ ਛੋਟੇ। ਇਹਨੂੰ ਆ ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਤੇ ਆਪਾਂ ਤੁਹਾਨੂੰ ਦੱਸ ਦਿਆਂਗੇ। ਜਦੋਂ ਆਪਾਂ ਕਿਤੇ ਸਫ਼ਰ ਵਿੱਚ ਜਾਂਦੇ ਹਾਂ ਜੀ, ਆਪਣੇ ਬੱਚੇ ਕੀ ਕਰਦੇ ਆ, ਨਾਲ ਦੇ ਮਤਲਬ ਕਿ ਈਅਰਿੰਗ ਤੇ ਇਹ ਛਾਂਪਾਂ, ਛੱਲੇ ਜੋ ਵੀ ਹੁੰਦੇ ਆ ਬੱਚਿਆਂ ਦੇ ਟੌਪਸ ਵਗੈਰਾ ਸਾਰੇ ਨਾ ਇਹ ਚੱਕ ਲੈਂਦੇ ਨੇਗੇ, ਫਿਰ ਆਪਾਂ ਨੂੰ ਮਿਲਦੇ ਨਹੀਂ, ਆਪਾਂ ਪਰਸਾਂ ਵਿੱਚ ਸੁੱਟ ਦਿੰਦੇ ਹਾਂ। ਆਪਾਂ ਦੇਖੋ ਤੁਸੀਂ ਇਹ ਲੈਣਾ ਤੇ ਇਹਦੇ ਵਿੱਚ ਨਾ ਆਪਾਂ ਇਸ ਤਰ੍ਹਾਂ ਸਾਂਭ ਸਾਂਭ ਕੇ ਰੱਖ ਦੇਣੇ ਹੈਗੇ ਤੇ ਆਪਾਂ ਨੂੰ ਲੱਭਣ ਦੀ ਲੋੜ ਨਹੀਂ ਪੈਣੀ ਤੇ ਆਪਣੇ ਟੌਪਸ ਹੋਣਗੇ ਝਟਪਟ ਆਪਾਂ ਨੂੰ ਮਿਲ ਜਾਣੇ ਹੈ ਤੇ ਬੱਚੇ ਕਿਵੇਂ ਮਰਜ਼ੀ ਇਹਨੂੰ ਵਰਤ ਸਕਦੇ ਹੈਗੇ। ਲਓ ਜੀ, ਆਪਾਂ ਆਪਣੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਇਸ ਤਰ੍ਹਾਂ ਰੱਖ ਸਕਦੇ ਆਂਗੇ ਤੇ ਆਪਾਂ ਨੂੰ ਲੱਭਣ ਦੀ ਵੀ ਲੋੜ ਨਹੀਂ ਪੈਂਦੀ ਤੇ ਇਹਨੂੰ ਆਪਾਂ ਕਿਵੇਂ ਮਰਜ਼ੀ ਵਰਤ ਸਕਦੇ ਹਾਂ। ਤੇ ਦੂਜਾ ਲਓ ਜੀ, ਆਪਾਂ ਹੋਰ ਇਹਨੂੰ ਕਾਹਦੇ ਵਾਸਤੇ ਵਰਤ ਸਕਦੇ ਹਾਂ? ਜਦੋਂ ਵੀ ਆਪਾਂ ਜਾਂਦੇ ਹਾਂ ਬਾਹਰ ਕਿਤੇ ਘੁੰਮਣ ਫਿਰਨ ਜਾਂਦੇ ਹਾਂ, ਆਪਾਂ ਪਰਸਾਂ ਵਿੱਚ ਆਪਣੀਆਂ ਲਿਪਸਟਿਕਾਂ ਵਗੈਰਾ ਸਿੱਟ ਲੈਂਦੇ ਆਂਗੇ ਕਿ ਕਈ ਵਾਰ ਕੀ ਹੁੰਦਾ, ਆਪਣੀ ਲਿਪਸਟਿਕ ਜਿਹੜੀ ਹੁੰਦੀ ਹੈ ਇਸ ਤਰ੍ਹਾਂ ਹੀ ਆਪਾਂ ਫਟਾਫਟ ਲਗਾ ਕੇ ਐਂ ਸਿੱਟ ਦਿੰਦੇ ਹਾਂ ਤੇ ਆਪਣਾ ਲਿਪਸ ਜਿਹੜੀ ਲਿਪਸਟਿਕ ਹੁੰਦੀ ਹੈ ਸਾਰਾ ਆਪਣਾ ਪਰਸ ਇਹਦੇ ਨਾਲ ਖਰਾਬ ਹੋ ਜਾਂਦਾ ਹੈਗਾ। ਤੇ ਆਪਾਂ ਇਹਨੂੰ ਵੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਕਿਵੇਂ ਮਰਜ਼ੀ ਲਿਜਾ ਸਕਦੇ ਹਾਂ ਜੀ, ਕਿਤੇ ਵੀ ਜਾਣਾ ਹੋਵੇ ਤੁਸੀਂ। ਦੇਖੋ ਜੀ, ਆਪਣੇ ਜਿਹੜੇ ਹੇਅਰ ਪੈਨ ਹੁੰਦੇ ਆ, ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਆਂਗੇ ਤੇ ਆਪਾਂ ਨੇ ਲੱਭਣ ਦੀ ਵੀ ਲੋੜ ਨਹੀਂ ਪੈਂਦੀ। ਝਟਪਟ ਬੱਚੇ ਬੱਚੇ ਹੋਣ, ਆਪਾਂ ਹੋਈਏ, ਆਪਣੇ ਹੋਣ ਚਾਹੇ, ਆਪਾਂ ਇਹਨੂੰ ਵੀ ਕਿਵੇਂ ਮਰਜ਼ੀ ਵਰਤ ਸਕਦੇ ਆਂਗੇ। ਤੇ ਇਹ ਆਪਣੇ ਨਿੱਕੇ ਨਿੱਕੇ ਜਿਹੜੇ ਕੰਮ ਹੁੰਦੇ ਆ ਜੀ, ਆਪਣੇ ਬਹੁਤ ਕੰਮ ਦੀਆਂ ਗੱਲਾਂ ਹੁੰਦੀਆਂ ਤੇ ਬਹੁਤ ਹੀ ਕੰਮ ਆਉਣ ਵਾਲੀਆਂ ਇਹ ਚੀਜ਼ਾਂ ਹੁੰਦੀਆਂ। ਤੇ ਇਹਨੂੰ ਐ ਨਾ ਸਮਝੋ ਕਿ ਇਕੱਲੇ ਇਹ ਐਨਕਾਂ ਦੇ ਕਵਰ ਹੀ ਨੇ, ਆਪਾਂ ਹੋਰ ਵੀ ਇਹਨੂੰ ਬਹੁਤ ਵਧੀਆ ਢੰਗ ਨਾਲ ਆਪਣੇ ਘਰ ਵਿੱਚ ਵਰਤ ਸਕਦੇ ਆਂਗੇ। ਇਹ ਆਪਣੇ ਆਰਟੀਫਿਸ਼ਲ ਨੈਕਲਸ ਹੁੰਦੇ ਨੇਗੇ। ਦੇਖੋ, ਇਹਨਾਂ ਦਾ ਬਾਹਰ ਪਿਆਂ ਦਾ ਜਿਹੜਾ ਕਲਰ ਹੁੰਦਾ ਉਹ ਖਰਾਬ ਹੋ ਜਾਂਦਾ। ਜੇਕਰ ਇਹਨੂੰ ਆਪਾਂ ਇਸ ਤਰ੍ਹਾਂ ਸਾਂਭ ਕੇ ਰੱਖਾਂਗੇ ਤਾਂ ਇਹਦੇ ਵਿੱਚ ਇਹਦਾ ਕਲਰ ਵੀ ਨਹੀਂ ਖਰਾਬ ਹੁੰਦਾ ਤੇ ਆਪਾਂ ਨੂੰ ਕਾਟਨ ਵਗੈਰਾ ਵਰਤਣ ਦੀ ਵੀ ਲੋੜ ਨਹੀਂ ਪੈਂਦੀ। ਨਹੀਂ ਆਪਾਂ ਕਾਟਨ ਵਗੈਰਾ 'ਚ ਵਰਤ ਵਰਤ ਕੇ ਰੱਖਦੇ ਹਾਂ, ਇਸ ਤਰ੍ਹਾਂ ਹੀ ਆਪਾਂ ਇਹਨੂੰ ਵੀ ਆਪਣੀਆਂ ਚੀਜ਼ਾਂ ਨੂੰ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚ ਸਾਂਭ ਕੇ ਕਵਰ ਕਰਕੇ ਰੱਖ ਸਕਦੇ ਹਾਂ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.